ਹਿੰਦੁਸਤਾਨ ਦੇ ਹਾਲਾਤ ਹੋਰ ਹੁੰਦੇ ਸਨ, ਇੱਥੇ ਆ ਮੁੜ ਤੁਹਾਨੂੰ ਪਤਾ ਵੀ ਹੋਰ ਹੋ ਗਏ।
ਸਹੀ। ਹਾਂਜੀ।
ਹਿੰਦੁਸਤਾਨ ਸਾਡੇ ਜਿਹੜੇ ਜੋ ਖੂਹ ਬਣਾਉਂਦੇ ਸਨ, ਹੈਂ, ਖੂਹ ਬਣਾਉਣ ਲੱਗਿਆ ਕੱਚੀ ਲੱਕੜ ਹੁੰਦੀ ਸੀ ਐਡੀ ਮੋਟੀ, ਉਹ ਗੋਲ ਚੱਕਰ ਹੀ ਬਣਾਉਣਾ ਹੀ ਕਰਦੇ।
ਹਾਂਜੀ। ਅੱਛਾ।
ਉਹ ਗੋਲ ਚੱਕਰ ਬਣਾ ਕੇ ਖੂਹ ਵਿੱਚ ਲਾ ਦੇਣਾ। ਉਹ ਖੂਹ ਕੱਟਣਾ ਬੰਦਿਆਂ ਨੇ ਸਾਰੇ ਪਿੰਡ ਵਾਲੇ ਕੇ ਵਗਾਰ ਕਰਤੇ, ਉਹ ਬੰਦੇ ਨਾਲ ਉੱਚਾ ਹੋ ਜਾਂਦਾ, ਜਿੱਥੇ ਰੇਤਾ ਆਉਂਦਾ ਨਾ ਉੱਥੇ ਰੱਖ ਦਿੰਦੇ।
ਹਾਂਜੀ।
ਬੜੇ ਪਹਿਲੇ ਹਾਲਾਤ ਬੜੇ ਚੰਗੇ ਸਨ ਸਗੋਂ, ਜਿੱਥੇ ਸ਼ੈ ਪਈ ਉੱਥੇ ਪਈ ਰਹਿਣੀ।
ਸਹੀ।
ਤੇ ਹੁਣ ਇੱਥੇ ਕੋਈ ਸ਼ੈ ਰੱਖੋ ਤਾਂ ਲੈ ਜਾਣਦੇ ਮੁੰਡੇ।
ਬਿਲਕੁਲ, ਇਹ ਤੇ ਹੈ, ਇਹ ਇਹੀ ਗੱਲਾਂ ਨੇ ਬਾਬਾ ਜੀ।
ਹੈਂ, ਹਿੰਦੁਸਤਾਨ ਚੋਰੀ ਉਹਲੇ ਹੁੰਦੀ ਸੀ ਡੰਗਰ ਦੀ, ਕਿਸੇ ਪਾੜ ਦੇਣਾ ਤਾਂ ਉਹਨਾਂ ਕਰਨੀ, ਯਾਨੀ ਬਾਹਰ ਡੰਗਰ ਨਹੀਂ, ਬਾਹਰ ਮਾਲ ਖੜਾ ਰਹਿਣਾ, ਕੋਲ ਬੰਦੇ ਬੈਠੇ ਰਹਿਣਾ ਸਾਰੇ ਵਾਸਤੇ ਸਾਰੇ। ਹੁਣ ਚੋਰੀ ਕੋਈ ਨਹੀਂ, ਹੁਣ ਚੋਰੀ ਹੈ।
ਸਹੀ।
ਹੁਣ ਅਗਲੇ ਆਂਦੇ ਕੱਢ ਸਾਰਾ ਕੁਝ ਇੱਥੇ।
ਹਾਂਜੀ। ਬਿਲਕੁਲ ਇਸ ਤਰ੍ਹਾਂ ਹੀ ਬਾਬਾ ਜੀ।
ਹੈਂ, ਜਾਂ ਹਿੰਦੁਸਤਾਨ ਦੇ ਵਕਤ ਨਾ ਡਾਕੇ ਵੱਜਦੇ ਆਏ, ਉਹਨਾਂ ਰਾਈਫਲਾਂ ਲੈ ਤੇ ਨਾ ਬਾਹਰੋਂ, ਤੇ ਕੋਲ ਦੋ ਚਾਰ ਬੰਦੇ ਹੁੰਦੇ ਆਏ, ਪੰਜ ਡਾਕੂ ਬਣੇ ਹੋਏ ਸਨ ਉਹ।
ਸਹੀ।
ਉਹਨਾਂ ਜੰਗਲਾਂ 'ਚ ਰਹਿੰਦੇ ਸਨ।
ਅੱਛਾ।
ਉਹਨਾਂ ਦੇ ਨਾਲ ਸਿੱਧੀ ਗੱਲ ਵੀ ਅਸੀਂ ਅੱਜ ਡਾਕਾ ਮਾਰਨਾ ਜੇ, ਲੋਕ ਤਾਂ ਨਹੀਂ ਮਾਰਦੇ ਆਏ।
ਅੱਛਾ, ਵੀ ਪਹਿਲੇ ਪੈਗਾਮ ਕਰਨਾ ਕਿ ਅੱਜ ਸਾਡਾ ਡਾਕਾ ਹੈ।
ਹਾਂ, ਦੱਸ ਦਿੰਦੇ ਆ।
ਠੀਕ।
ਕੋਈ ਅਸਲਾ ਨਹੀਂ ਸੀ ਉਹਲੇ। ਬਰਤਾਨੀਆ ਦੇ ਵਕਤ 'ਚ ਜਿਹਦੇ ਕੋਲ ਛਵੀ ਵੇਖ ਲੈਂਦੇ ਆ ਨਾ, ਛਵੀ, ਉਹਨੂੰ ਛੇ ਮਹੀਨੇ ਬੰਨ੍ਹ ਦਿੰਦੇ ਆ।
ਹਾਂਜੀ। ਸਹੀ ਜੀ।
ਇਤਨੀ ਸਖਤੀ ਸੀ ਉਹਦੀ ਹੁੰਦੀ ਹਿੰਦੁਸਤ ਹਿੰਦੁਸਤਾਨ ਦੇ ਵਕਤ 'ਚ।
ਠੀਕ, ਜਦੋਂ ਹਿੰਦੁਸਤਾਨ ਦੇ ਵਕਤ।
ਹਾਂ, ਉਹ ਇੱਕ ਸਿੱਖਾਂ ਦਾ ਵੱਜਦੇ ਭਾਈ ਭਾਈਆ ਕੜਾਈਆ ਵੱਜਦਾ ਸੀ, ਉੱਥੇ ਜਾਂਦੇ ਸਨ।
ਠੀਕ।
ਜਾਂ ਲਾਧੂ ਕੀ ਹੈਗਾ ਸੀ ਇੱਕ ਮੇਲਾ, ਉਹ ਸਭ ਤੋਂ ਹੈਗਾ ਦੋ ਤਿੰਨ ਮੀਲ, ਉੱਥੇ ਲੱਗਦਾ ਸੀ ਬਸ।
ਭਾਈ। ਅੱਛਾ। ਸਹੀ।
ਹਾਂ, ਹਿੰਦੁਸਤਾਨ 'ਚ ਜ਼ਿਆਦਾ ਲੋਕ ਕੌਡੀ ਵੀ ਖੇਡਦੇ ਆਏ। ਹਾਲਾਤ ਹੀ ਇਹੋ ਜਿਹੇ ਸਨ, ਕੱਚੇ ਕੋਠੇ ਹੁੰਦੇ ਸਨ ਸਾਰੇ, ਛੱਪਰ ਹੋਣੇ ਬਾਹਰ ਪਾ ਮਾਲ ਡੰਗਰ ਵਾਸਤੇ ਵੀ। ਆਜ ਵੀ ਕੋਈ ਮਾੜੇ ਬੰਦੇ ਛੱਪਰ ਪਾ ਕੇ ਬਹਿ ਜਾਂਦੇ ਐ।
ਸਹੀ।
ਜੀ, ਜਿਹੜੇ ਕੋਈ ਵਾਹ ਹੁੰਦੇ ਆ, ਉਹ ਕੱਚੀ ਇੱਟ ਸਾਰੀ ਢੀਮਾ ਬਣਾ ਦੇ ਐਡੀ ਐਡੀ ਢੀਮਾ, ਉਹਨਾਂ ਦੇ ਕੋਠੇ ਵਸਾਰਨੇ ਉੱਤਾਂ।
ਸਹੀ।
ਆਹ ਜਿਹੜੇ ਸ਼ਰੀਰ ਸਨ ਲੱਕੜ ਦੇ ਹੁੰਦੇ ਐਡੇ ਐਡੇ ਮੋਟੇ, ਇਹ ਉੱਤੇ ਪਾ ਦੇਣੇ, ਉੱਤੇ ਬਾਲੇ ਪਾ ਦੇਣੇ, ਉੱਤੇ ਮੁੱਠੀਆਂ ਪਾ ਦੇਣੀਆਂ ਕਾਨਿਆਂ ਦੇ ਕੱਢ ਤੇ, ਉੱਤੇ ਮੁੜ ਕਾਨੇ ਖਿਲਾਰ ਤੇ ਮਿੱਟੀ ਨਾਲ ਉੱਤੇ ਮਿੱਟੀ ਪਾ ਦੇਣੀ।
ਹਾਂਜੀ। ਸਲਾਮ ਅਲੈਕਮ ਬਾਬਾ ਜੀ।
ਵਾਲੇਕੁਮ ਸਲਾਮ ਜੀ, ਸ਼ੁਕਰ ਅੱਲਾਹ ਤਾਲਾ ਦਾ ਜੀ।
ਕੀ ਹਾਲ ਚਾਲ ਹੈ? ਨਾਮ ਕੀ ਬਾਬਾ ਜੀ ਤੁਹਾਡਾ?
ਮੇਰਾ ਹਾਜੀ ਮੁਹੰਮਦ ਸ਼ਫੀ।
ਤੇ ਵਾਲਦ ਸਾਹਿਬ ਦਾ?
ਬਾਪ ਦਾ ਨਾਂ?
ਹਾਂਜੀ।
ਹਾਂ, ਮੁਹੰਮਦ ਸ਼ਫੀ ਵਲਦ ਜਲਾਲਦੀਨ।
ਸਹੀ। ਤੇ ਇਹ ਬਾਬਾ ਜੀ ਜਦੋਂ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸੇ ਪਿੰਡ ਦੇ ਰਹਿਣ ਵਾਲੇ ਕਿ ਚੜ੍ਹਦੇ ਪੰਜਾਬ ਤੋਂ ਇੰਡੀਆ ਵੱਲੋਂ ਆਏ ਸੀ?
ਇਹ ਇੰਡੀਆ ਮਨੋਂ ਆਏ ਸਨ।
ਸਹੀ। ਕਿਹੜਾ ਪਿੰਡ ਸੀ ਆਪਣਾ?
Lakhe Ke,
ਸਹੀ। ਤੇ ਜ਼ਿਲ੍ਹਾ?
ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਤਹਿਸੀਲ ਮੁਕਤਸਰ, ਥਾਣਾ ਬੰਗਲਾ।
ਫਿਰੋਜ਼।
ਸਹੀ। ਪਿੰਡ ਆਪਣਾ ਕੱਚਾ ਆਇਆ ਪੱਕਾ, ਕਿਵੇਂ ਦਾ ਪਿੰਡ ਆਇਆ ਉੱਥੇ?
ਪਿੰਡ ਆਪਣਾ ਜੀ ਪਹਿਲੇ ਹਾਲਾਤ ਹੀ ਇਹੋ ਜਿਹੇ ਸਨ, ਕੱਚੇ ਕੋਠੇ ਹੁੰਦੇ ਸਨ ਸਾਰੇ, ਛੱਪਰ ਹੋਣੇ ਬਾਹਰ ਪਾ ਮਾਲ ਡੰਗਰ ਵਾਸਤੇ ਵੀ।
ਅੱਛਾ।
ਆਜ ਵੀ ਕੋਈ ਮਾੜੇ ਬੰਦੇ ਛੱਪਰ ਪਾ ਕੇ ਬਹਿ ਜਾਂਦੇ ਐ।
ਸਹੀ।
ਹਾਂਜੀ, ਜਿਹੜੇ ਕੋਈ ਵਾਹ ਹੁੰਦੇ ਆ, ਉਹ ਕੱਚੀ ਇੱਟ ਸਾਰੀ ਢੀਮਾਂ ਬਣਾਉਂਦੇ ਆ, ਐਡੀ ਐਡੀ ਢੀਮਾਂ।
ਸਹੀ।
ਉਹਨਾਂ ਦੇ ਕੋਠੇ ਵਸਾਰਨੇ ਉੱਤਾਂ। ਆਹ ਜਿਹੜੇ ਸ਼ਰੀਰ ਸਨ, ਲੱਕੜ ਦੇ ਹੁੰਦੇ ਐਡੇ ਐਡੇ ਮੋਟੇ, ਇਹ ਉੱਤੇ ਪਾ ਦੇਣੇ, ਉੱਤੇ ਬਾਲੇ ਪਾ ਦੇਣੇ, ਉੱਤੇ ਮੁੱਠੀਆਂ ਪਾ ਦੇਣੀਆਂ ਕਾਨਿਆਂ ਦੇ ਕੱਢ ਤੇ, ਉੱਤੇ ਮੁੜ ਕਾਨੇ ਖਿਲਾਰ ਤੇ ਮਿੱਟੀ ਨਾਲ ਉੱਤੇ ਮਿੱਟੀ ਪਾ ਦੇਣੀ ਤੇ ਉੱਤੇ ਮੁੜ ਲਿੰਬ ਦਿੰਦੇ ਸਾਂ, ਬਾਰਿਸ਼ ਨਾ ਵੀ ਵਗੇ ਨਾ।
ਹਾਂਜੀ। ਸਹੀ। ਸਹੀ।
ਤੇ ਉਹਦੇ ਹਾਲਾਤ ਇਹ ਜਿਹੇ ਹੁੰਦੇ ਸਨ। ਬਾਹਰ ਵੀ ਹਾਲਾਤ ਇਹ ਜਿਹੇ ਹੁੰਦੇ ਸਨ ਵੀ ਫਸਲ ਥੋੜ੍ਹੀ ਹੋਣੀ। ਖੂਹਾਂ ਦੇ ਹਾਲ ਸੀ ਵੀ ਖੂਹ ਤੇ ਜਿਹੜੇ ਖੂਹ ਸੀ ਨਾ ਵਾਹ ਦੇ ਉਹਲੇ ਲੋਟੇ ਨਾਲ, ਤੁਸੀਂ ਮੁੜ ਵੇਖੀ ਨਹੀਂ ਹੋ ਤਾਂ ਖੂਹ ਕਿਸ ਤਰ੍ਹਾਂ ਦਾ ਵੀ ਇੱਕ ਜੋੜਾ ਮਗਰ ਜਿਹੜਾ ਦੋ ਕਿੱਲੇ ਪਕਾਉਂਦਾ ਸੀ ਦਾ, ਉਹ ਜਿਹੜੀ ਕਣਕ ਹੁੰਦੀ ਸੀ ਜਾਂ ਕੋਈ ਬਰਾਨੀ ਕਣਕ ਬੀਜ ਦੇਣੀ, ਗੋਜੀ ਛੋਲੇ, ਉਹ ਬਾਹਰ ਉਹ ਹੋ ਜਾਣੀ।
ਹਾਂਜੀ। ਹਾਂਜੀ। ਹਾਂਜੀ।
ਜਿੱਥੇ ਆ ਫਸਲ ਹੁੰਦਾ, ਨਰਮੇ ਹੁੰਦੇ, ਜਵਾਰਾਂ ਹੁੰਦੀ, ਉਹ ਵਿਹਲੀਆਂ ਪਈਆਂ ਰਹਿੰਦੀਆਂ ਸਨ।
ਸਹੀ। ਤੇ ਇਹ ਪਿੰਡ ਆਪਣਾ ਮੁਸਲਮਾਨਾਂ ਦਾ ਹੀ ਸੀ ਸਾਰਾ?
ਉਹ ਮੁਸਲਮਾਨ ਸਨ ਸਾਰੇ ਹੀ।
ਅੱਛਾ।
ਕਿਸੇ ਨੇ ਆਸੇ ਪਾਸੇ ਵੀ ਮੁਸਲਮਾਨ ਇੱਕ ਹੈਗਾ ਸੀ ਪਿੰਡ ਸਿੱਖਾਂ ਦਾ, ਪਰਾਂ ਨਾਲ ਸਾਡੇ ਹੱਦ ਲੱਗਦੀ ਸੀ ਉਹਦੇ।
ਅੱਛਾ।
ਹਾਂ, ਹੋਰ ਮੁਸਲਮਾਨ ਸੀ ਸਾਰੇ ਅਸੀਂ।
ਖੂਹ ਕਿੰਨੇ ਸੀ ਪਿੰਡ ਦੇ ਆਪਣੇ?
ਖੂਹ ਆਪਣੇ ਹੈਗੇ ਨੇ ਉੱਥੇ ਪਿੰਡ 'ਚ ਮੇਰੇ ਖਿਆਲ ਪੰਦਰਾਂ ਕੁ ਖੂਹ ਹੋਏ ਸੀ ਜਿਹੜੇ, ਹਾਂ।
ਪੰਜ। ਸਹੀ।
ਉਹ ਸਾਰਿਆਂ ਦੇ ਬਿਰਾਦਰੀ ਦੇ ਆਪੋ ਆਪ ਕਿਸੇ ਵੰਡੇ ਹੋਏ ਸੀ ਪੈਲੀ, ਉਹਦੇ ਵਿੱਚ ਆਪੋ ਆਪ ਖੂਹ ਲਾਏ ਹੋਏ ਸੀ ਸਾਰਿਆਂ ਨੇ।
ਮਸੀਤਾਂ ਕਿੰਨੀਆਂ ਸੀ ਪਿੰਡ 'ਚ ਆਪਣੇ?
ਮਸੀਤ ਇੱਕੋ ਮਸੀਤ ਸੀ ਵਿਚਾਲੇ ਪਿੰਡ ਦੇ, ਕੱਚੀ ਗਾਡਰ ਆ, ਉਹ ਲਿਆ ਲੋਹਾ ਤਾਂ ਹੈ ਹੀ ਕੋਈ ਨਹੀਂ ਸੀ ਨਾ, ਉਹ ਵੀ ਕੱਚੀ ਸੀ ਜੀ।
ਕੱਚੀ ਕਿ ਪੱਕੀ? ਹਾਂਜੀ।
ਉਹ ਵੀ ਮੁੱਠੀਆਂ ਪਾ ਕੇ ਉੱਤੋਂ ਸਵਾਰ ਕੇ ਲਿੰਬੀ ਹੋਈ ਸੀ।
ਠੀਕ। ਤੇ ਕੋਈ ਸਕੂਲ ਸਕਾਲ ਹੈਗਾ ਸੀ ਪਿੰਡ 'ਚ ਆਪਣੇ?
ਹਾਂਜੀ, ਸਕੂਲ ਕੋਈ ਨਹੀਂ ਸੀਗਾ।
ਕੋਈ ਸਕੂਲ? ਸਹੀ।
ਸਕੂਲ ਸਾਡੇ ਨਾਲ ਹੋਰ ਪਿੰਡ ਹੈਗਾ ਸੀ, ਉੱਥੇ ਹੈਗਾ ਸੀ Lakhe Ke, ਉਹ ਵੀ ਸਾਡੇ ਭਰਾ ਸੀ। ਉੱਥੇ ਪੜ੍ਹਨ ਜਾਂਦੇ ਸਨ ਮੁੰਡੇ ਕੋਈ ਜਿਹੜੇ ਜਾਂਦੇ ਸਨ।
ਅੱਛਾ। ਸਹੀ।
ਇਮਾਮ ਮਸਜਿਦ ਹੈਗਾ ਸੀ ਜਿਹੜਾ, ਉਹ ਉੱਥੇ ਬੱਚਿਆਂ ਨੂੰ ਭੁਰਾ ਭੁਰੂ ਦਿੰਦਾ ਸੀ ਵੀ ਐਂ ਲਿਖਾ ਲਖੂ ਤੇ ਫੱਟੀਆਂ 'ਤੇ ਲਿਖਾਉਂਦੇ ਰਹਿੰਦੇ ਸਨ ਹਿੰਦੁਸਤਾਨ 'ਚ।
ਠੀਕ। ਤੇ ਜਦੋਂ ਐਲਾਨ ਹੋਇਆ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ, ਫਿਰ ਇੱਥੇ ਆ ਕੇ ਬੈਠੇ?
ਹਾਂ, ਉੱਥੋਂ ਉੱਠੇ ਹੌਲੀ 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 ਰਾਹ 'ਚ ਰਹਿੰਦੇ ਆਏ, ਦੀਪਾਲਪੁਰ ਵੀ ਗਏ, ਉਜਰੇ ਵੀ ਗਏ, ਪਾਕਪਤਨ ਵੀ ਗਏ। ਅਖੀਰ ਸਾਡੀ ਸਾਡੀ ਬਿਰਾਦਰੀ ਇੱਥੇ ਸੀ ਅੱਧੀ, ਅਸੀਂ ਸਾਰੇ ਇੱਥੇ ਆ ਗਏ।
ਅੱਛਾ। ਸਹੀ।
ਹਾਂ,
ਵੀ ਉੱਥੋਂ ਫਿਰ ਇੱਥੇ ਆ ਗਏ, ਫਿਰ ਪੱਕੇ ਪੱਕੇ ਇੱਥੇ ਆ ਗਏ।
ਆ ਇੱਥੇ ਪੱਕੇ ਪੱਕੇ ਆ ਗਏ।
ਤੇ ਤੇ
ਹਿੰਦੁਸਤਾਨ ਦੇ ਹਾਲਾਤ ਹੋਰ ਹੁੰਦੇ ਸਨ, ਇੱਥੇ ਆ ਮੁੜ ਤੁਹਾਨੂੰ ਪਤਾ ਵੀ ਹੋਰ ਹੋ ਗਏ।
ਸਹੀ। ਹਾਂਜੀ।
ਹਿੰਦੁਸਤਾਨ ਸਾਡੇ ਜਿਹੜੇ ਜੋ ਖੂਹ ਬਣਾਉਂਦੇ ਸਨ, ਹੈਂ, ਖੂਹ ਬਣਾਉਣ ਲੱਗਿਆ ਕੱਚੀ ਲੱਕੜ ਹੁੰਦੀ ਸੀ ਐਡੀ ਮੋਟੀ, ਉਹ ਗੋਲ ਚੱਕਰ ਹੀ ਬਣਾਉਣਾ ਹੀ ਕਰਦੇ।
ਹਾਂਜੀ। ਅੱਛਾ।
ਉਹ ਗੋਲ ਚੱਕਰ ਬਣਾ ਕੇ ਖੂਹ ਵਿੱਚ ਲਾ ਦੇਣਾ। ਉਹ ਖੂਹ ਕੱਟਣਾ ਬੰਦਿਆਂ ਨੇ, ਸਾਰੇ ਪਿੰਡ ਵਾਲੇ ਕੇ ਵਗਾਰ ਕਰਦੇ, ਉਹ ਬੰਦੇ ਨਾਲ ਉੱਚਾ ਹੋ ਜਾਂਦਾ, ਜਿੱਥੇ ਰੇਤਾ ਆਉਂਦਾ ਨਾ ਉੱਥੇ ਰੱਖ ਦਿੰਦੇ, ਉਹਦੇ ਉੱਤੇ ਮੁੜ ਵਸਾਰਨ ਲੱਗ ਪੈਂਦੇ ਉਤਾਂ।
ਹਾਂਜੀ।
ਸਹੀ।
ਉਹ ਵਸਾਣ ਲੱਗ ਪਏ, ਮੁੜ ਉਹ ਟੋਬਾ ਹੁੰਦਾ ਸੀ, ਉਹ ਥੱਲੇ ਮਿੱਟੀ ਕੱਢੀ ਜਾਂਦਾ, ਉਹ ਖੂਹ ਹੇਠਾਂ ਟੁਰਿਆ ਜਾਂਦਾ।
ਸਹੀ।
ਜਿੱਥੇ ਜਾ ਕੇ ਕੋਈ ਪੱਕੀ ਵਾਹ ਟਿਕ ਜਾ, ਉੱਥੇ ਜਾ ਕੇ ਰੱਖ ਦਿੰਦੇ। ਉਹ ਬੜਾ ਡੂੰਘਾ ਖੂਹ ਹੁੰਦਾ ਸੀ, ਪਾਣੀ ਇੱਥੇ ਆਉਣਾ, ਉੱਥੇ ਆ ਕੇ ਉਹਨਾਂ ਚੜ੍ਹਨਾ ਜਾ ਕੇ।
ਸਹੀ।
ਹਿੰਦੁਸਤਾਨ ਦੇ ਵਕਤ।
ਬਾਬਾ ਜੀ, ਹੋਰ ਦੱਸੋ, ਵਕਤ ਚੰਗੇ ਆਏ ਹੋ ਤੁਸੀਂ ਤਾਂ ਸਾਰਾ ਟਾਈਮ ਵੇਖਿਆ ਹੈ, ਟਾਈਮ ਵੀ, ਪੁਰਾਣਾ ਟਾਈਮ ਵੀ।
ਨਾ, ਬੜੇ ਬੜੇ ਪਹਿਲੇ ਹਾਲਾਤ ਬੜੇ ਚੰਗੇ ਸਨ ਸਗੋਂ।
ਸਹੀ।
ਜਿੱਥੇ ਸ਼ੈ ਪਈ ਉੱਥੇ ਪਈ ਰਹਿਣੀ। ਤੇ ਹੁਣ ਇੱਥੇ ਕੋਈ ਸ਼ੈ ਰੱਖੋ ਤਾਂ ਲੈ ਜਾਣ ਦੇ ਮੁੰਡੇ।
ਬਿਲਕੁਲ, ਇਹ ਤੇ ਹੈ, ਇਹ ਇਹੀ ਗੱਲਾਂ ਨੇ ਬਾਬਾ ਜੀ।
ਹੈਂ? ਹਿੰਦੁਸਤਾਨ ਚੋਰੀ ਉਹਲੇ ਹੁੰਦੀ ਸੀ ਇਹ ਡੰਗਰ ਦੀ, ਕਿਸੇ ਪਾੜ ਦੇਣਾ ਤਾਂ ਉਹਨਾਂ ਕਰਨੀ, ਯਾਨੀ ਬਾਹਰ ਡੰਗਰ ਨਹੀਂ, ਬਾਹਰ ਮਾਲ ਖਲਾਰਾ ਨਾ, ਕੋਲ ਬੰਦੇ ਬੈਠੇ ਰਹਿਣਾ ਸਾਰੇ ਵਾਸਤੇ ਸਾਰੇ। ਹੁਣ ਚੋਰੀ ਕੋਈ ਨਹੀਂ, ਹੁਣ ਚੋਰੀ ਹੈ।
ਸਹੀ।
ਹੁਣ ਅਗਲੇ ਆਂਦੇ ਕੱਢ ਸਾਰਾ ਕੁਝ ਇੱਥੇ।
ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਬਾਬਾ ਜੀ।
ਹੈਂ? ਜਾਂ ਹਿੰਦੁਸਤਾਨ ਦੇ ਵਕਤ ਨਾ ਡਾਕੇ ਵੱਜਦੇ ਆਏ, ਉਹਨਾਂ ਰਾਈਫਲਾਂ ਲੈ ਤੇ ਨਾ ਮਾਰੋ ਤੇ ਕੋਲ ਦੋ ਚਾਰ ਬੰਦੇ ਹੁੰਦੇ ਆਏ, ਪੰਜ ਸੱਤ ਡਾਕੂ ਬਣੇ ਹੋਏ ਸਨ ਉਹ।
ਸਹੀ।
ਉਹਨਾਂ ਜੰਗਲਾਂ 'ਚ ਰਹਿੰਦੇ ਸਨ।
ਅੱਛਾ।
ਉਹਨਾਂ ਦੇ ਨਾਲ ਚਿੱਠੀ ਘੱਲ ਦੇਣੀ ਵੀ ਅਸੀਂ ਅੱਜ ਡਾਕਾ ਮਾਰਨਾ ਜੇ, ਲੁੱਕ ਤੇ ਨਹੀਂ ਮਾਰਦੇ ਆਏ।
ਅੱਛਾ, ਵੀ ਪਹਿਲੇ ਪੈਗਾਮ ਕਰਨਾ ਕਿ ਅੱਜ ਸਾਡਾ ਡਾਕਾ ਹੈ।
ਹਾਂ, ਦੱਸ ਦਿੰਦੇ ਆ ਵੀ ਡਾਕਾ ਮਾਰਨਾ ਜੇ।
ਠੀਕ।
ਉਹ ਪਿੰਡ 'ਚ ਜਿਹੜਾ ਆ ਵੜ ਜਾਣਾ, ਉਹਨੇ ਬਸ ਫਾਇਰਿੰਗ ਕਰਨਾ ਹੀ ਬਸ। ਜਿਹੜੇ ਘਰ ਦੇ ਉਹਨਾਂ ਪਤਾ ਹੁੰਦਾ ਵੀ ਇਹ ਤਾਂ ਲੁੱਟਣਾ, ਉਹਨਾਂ ਲੁੱਟ ਤੇ ਲੈ ਜਾਣਾ ਬਸ। ਕੋਈ ਉਹਲੇ ਆਹ ਬੰਦੂਕਾਂ ਕੋਈ ਨਹੀਂ ਸੰਦੀਆਂ, ਕੋਈ ਅਸਲਾ ਨਹੀਂ ਸੀ ਉਹਲੇ।
ਸਹੀ। ਠੀਕ।
ਬਰਤਾਨੀਆ ਦੇ ਵਕਤ 'ਚ ਜਿਹਦੇ ਕੋਈ ਛਵੀ ਵੇਖ ਲੈਂਦੇ ਆ ਨਾ, ਛਵੀ, ਉਹਨੂੰ ਛੇ ਮਹੀਨੇ ਬੰਨ੍ਹ ਦਿੰਦੇ ਆ।
ਹਾਂਜੀ। ਸਹੀ ਜੀ।
ਇਤਨੀ ਸਖਤ ਸੀ ਉਹਦੀ ਹੁੰਦੀ ਹਿੰਦੁਸਤ ਹਿੰਦੁਸਤਾਨ ਦੇ ਵਕਤ 'ਚ।
ਠੀਕ। ਜਦੋਂ ਹਿੰਦੁਸਤਾਨ ਦੇ ਵਕਤ।
ਹਾਂ,
ਸਹੀ ਸਹੀ। ਤੇ ਇਹ ਬਾਬਾ ਜੀ ਆਪਣੇ ਫਿਰ ਸਾਰੇ ਵੱਡੇ ਖੈਰੀ ਸਲਾਮਤੀ ਆ ਗਏ ਸੀ ਇੱਧਰ ਜਦੋਂ ਵੰਡ ਹੋਈ? ਕਿਉਂਕਿ
ਸਹੀ ਸਲਾਮਤ ਸਾਰੇ ਇੱਥੇ ਆ ਗਏ ਸੀ।
ਸਹੀ, ਵੀ ਕੋਈ ਜਾਨੀ ਨੁਕਸਾਨ ਨਹੀਂ ਆਇਆ।
ਹਾਂ, ਨਾ
ਸਾਡੀ ਸਾਡੀ ਜਿੰਨੀ ਬਰਾਦਰੀ ਸੀ ਸਾਰੀ ਅਮਨ ਨਾਲ।
ਉੱਥੋਂ ਡੀਜੀ ਅਮਨ ਨਾਲੇ ਤੇ ਆ ਗਏ ਨੇ।
ਤੇ ਬਾਬਾ ਜੀ, ਆਪਣੇ ਬਜ਼ੁਰਗਾਂ ਦੇ ਵਿੱਚੋਂ, ਵੱਡਿਆਂ ਚੋਂ ਕਦੀ ਕੋਈ ਗਿਆ ਪਿੰਡ ਵੇਖਣ ਆਪਣਾ ਪਿਛਾਂ?
ਪਿੱਛੇ ਨਹੀਂ ਕੋਈ ਗਿਆ ਇੱਥੋਂ,
ਨਹੀਂ ਗਿਆ ਹੈ ਮੀਆਂ ਫੈਜ਼ ਅਹਿਮਦ ਕੱਦੂ ਵਾਲਾ।
ਕੋਈ ਨਹੀਂ ਗਿਆ ਇੱਥੋਂ, ਕੋਈ ਵੀ ਨਹੀਂ ਗਿਆ।
ਬਾਬਾ ਸਾਹਿਬ ਅਹਿਮਦ ਵੀ ਗਿਆ ਜੰਮਣ ਵਾਲਾ, ਉਹ ਗਏ ਨੇ ਵੇਖਣ।
ਹਾਲੀ ਪਿੰਡ ਸਾਡਾ ਨੇੜੇ, ਬਾਰਡਰ ਦੇ ਨੇੜੇ, ਬਾਰਡਰ ਦੇ ਨੇੜੇ ਤੇ ਗਿਆ ਕੋਈ ਵੀ ਨਹੀਂ ਮੇਰੇ ਖਿਆਲ ਨਾਲ।
ਸਹੀ। ਸਹੀ। ਵੈ- ਤਾਂ- ਤੁਹਾਨੂੰ ਵੈਸੇ ਘਰ ਯਾਦ ਹੈਗਾ? ਮਤਲਬ ਜਿਵੇਂ ਹੁਣ ਮਸਜਿਦ ਤੁਸੀਂ ਦੱਸੀ ਪਿੰਡ 'ਚ ਹੁੰਦੀ ਸੀ, ਤੇ ਮਸਜਿਦ ਤੋਂ ਕਿਵੇਂ ਸੀ ਘਰ ਆਪਣਾ?
ਹਾਂ, ਉਹ ਪਿੰਡ ਪੂਰੇ ਪੂਰੇ ਪਿੰਡ ਦੀ ਮੈਨੂੰ ਘਰ ਘਰ ਦਾ ਪਤਾ ਹੈ, ਪੂਰੇ ਪਿੰਡ ਦਾ।
ਹਾਂ।
ਇਹ ਨਹੀਂ ਵੀ ਇੱਕ ਦੇ ਕਮੀਆਂ ਦਾ ਵੀ ਘਰ ਵੀ ਆਹ ਸਨ, ਆਹ ਸਨ, ਆਹ ਸਨ, ਬਿਰਾਦਰੀ ਦੇ ਵੀ ਆਹ ਸਨ, ਆਹ ਸਨ, ਆਹ ਸਨ।
ਸਹੀ।
ਮਸਜਿਦ ਪਿੰਡ ਦੇ ਵਿਚਾਲੇ ਸੀ ਉੱਥੇ ਵੀ।
ਠੀਕ ਹੈ।
ਤੇ ਬਾਹਰ ਜਿਹੜੇ ਵੀ ਖੂਹਾਂ ਦਾ ਹੀ ਪਤਾ ਸਾਰਿਆਂ ਦਾ ਵੀ ਆਹ ਫਲਾਣੇ ਘਰ ਦਾ ਸੀ, ਆਹ ਫਲਾਣੇ ਘਰ ਦਾ ਖੂਹ ਸੀ, ਆਹ ਫਲਾਣੇ ਘਰ ਦਾ ਖੂਹ ਸੀ।
ਸਹੀ। ਨੰਬਰਦਾਰੀ ਕਿਹਦੇ ਕੋਲ ਸੀ ਪਿੰਡ ਦੀ?
ਅਸਲ ਲੰਬੜਦਾਰੀ ਹੈਗੀ ਸੀ ਸਦੀਕ ਸੀ ਦਾ, ਉਹਦੇ ਕੋਲ ਸੀ ਪਹਿਲੇ ਲੰਬੜਦਾਰੀ ਪਿੰਡ ਦੀ।
ਠੀਕ।
ਉਹ ਤੇ ਇੱਕ ਆ
ਆਪਣਾ ਘਰ ਆਪਣਾ ਘਰ ਜਿਹੜਾ ਸੀ, ਉਹ ਕਿਸੇ ਖੂਹ ਦੇ ਨੇੜੇ ਸੀ ਕਿ ਮਸਜਿਦ ਦੇ ਨੇੜੇ ਸੀ? ਕਿੱਥੇ ਸੀ ਆਪਣਾ ਘਰ?
ਆਪਣਾ ਖੂਹ ਦੇ ਨੇੜੇ ਸੀ, ਬਾਹਰ ਬਣੇ ਘਰ ਸੀ ਉਹ ਥੋੜ੍ਹਾ ਜਿਹਾ।
ਕਿਹੜਾ ਘਰ, ਖੂਹ ਕੀ ਨਾਮ ਵੱਜਦਾ ਸੀ ਉਹ ਖੂਹ ਦਾ?
ਉਹ ਸਾਡਾ ਆਪਦਾ ਖੂਹ ਸੀ ਵੱਖਰਾ, ਬਿਰਾਦਰੀ ਦਾ ਵੱਖਰਾ ਆਪਦਾ ਸਾਡਾ ਜ਼ਾਤੀ ਖੂਹ ਸੀ ਉਹ।
ਵੀ ਭੱਟੀਆਂ ਵਾਲਾ ਖੂਹ ਕਹਿ ਲਓ।
ਹਾਂ, ਉਹ ਉਹ ਉਹਦੇ ਨੇੜੇ ਸਨ ਬਾਹਰ ਬਣੇ ਵੀ ਉੱਥੋਂ ਗਲੀ ਬਾਹਰ ਨਿਕਲ ਆਉਂਦੀ ਸੀ, ਉੱਥੇ ਉਹਨਾਂ ਉੱਤੇ ਰਹਿੰਦੇ ਸਨ ਅਸੀਂ ਨਾਲ।
ਠੀਕ। ਸਹੀ।
ਠੀਕ ਠੀਕ, ਵੀ ਪਿੰਡ ਤੋਂ ਥੋੜਾ ਬਾਹਰ ਬਾਹਰ ਘਰ ਹੈਗਾ ਸੀ।
ਹਾਂ।
ਤੇ ਉੱਥੇ ਕੋਈ ਮੇਲਾ ਲੱਗਦਾ ਸੀ ਪਿੰਡ 'ਚ?
ਉੱਥੇ ਚਾਰ ਗਲੀਆਂ ਆਈਆਂ, ਮਤਲਬ ਵਿਚਾਲੇ ਪਿੰਡ ਦੇ ਡੇਰਾ ਸੀ।
ਅੱਛਾ।
ਚਾਰੇ ਲਹਿੰਦੇ ਵੀ, ਚੜ੍ਹਦੇ ਵੀ, ਲਹਿੰਦੇ ਵੀ, ਗਲੀਆਂ ਆਪੋ ਆਪ ਨਿਕਲ ਜਾਂਦੀਆਂ ਆਈਆਂ।
ਠੀਕ।
ਹਾਂ, ਜਿਹੜਾ ਵੀ ਵਿਚਾਲੇ ਪਿੰਡ ਦੇ ਬੇੜਾ ਬਾਣਾ, ਉਹਦੇ ਕਿੱਲੇ ਗੁਜ਼ਰਦੇ ਸੀ, ਵਿੱਚ ਬੇਰੀ ਵੱਢੀ, ਉੱਥੇ ਲਾ ਦੇ ਬਿਆਦੀ ਇਕੱਠੀ ਹੋ ਜਾਣੀ ਤੇ ਡੇਰੇ ਦਾ ਦਾਰ ਹੋਣਾ ਇੱਕ, ਉਹਨੇ ਧੂਆ ਪਾ ਦੇਣਾ ਤੇ ਬੱਲੇ ਉੱਥੇ ਸਾਰਾ ਇਕੱਠਾ ਹੋ ਜਾਣਾ, ਹੁੱਕਾ ਭਖਾ ਕੇ ਉੱਥੇ ਬਹਿ ਜਾਣਾ।
ਅੱਛਾ। ਸਹੀ।
ਸਾਰੇ ਉੱਥੇ ਆ ਕੇ ਗੱਲਾਂ ਬਾਤਾਂ ਕੀਤੀ ਫਿਰ ਬਹਿ ਕੋਈ ਗੱਲ।
ਇੱਕ ਮੇਲਾ ਲੱਗਦਾ ਸੀ ਮੇਲਾ ਪਿੰਡ 'ਚ ਆਪਣੇ ਉੱਥੇ ਮੇਲਾ?
ਆਪਣੇ ਪਿੰਡ 'ਚ ਮੇਲਾ ਕੌਣ ਲੱਗਦਾ ਸੀ।
ਤੇ ਕੋਈ ਆਲੇ ਦੁਆਲੇ ਦੇ ਪਿੰਡਾਂ 'ਚ ਜਿੱਥੇ ਜਾਂਦੇ ਹੋਵੋ?
ਉਹ ਇੱਕ ਸਿੱਖਾਂ ਦਾ ਵੱਜਦੇ ਭਾਈ ਭਾਈਆ ਕੜਾਈਆ ਵੱਜਦਾ ਸੀ, ਉੱਥੇ ਜਾਂਦੇ ਸਨ। ਜਾਂ ਲਾਧੂ ਕੀ ਹੈਗਾ ਸੀ ਇੱਕ ਮੇਲਾ, ਉਹ ਸਭ ਤੋਂ ਹੈਗਾ ਦੋ ਤਿੰਨ ਮੀਲ, ਉੱਥੇ ਲੱਗਦਾ ਸੀ ਬਸ।
ਭਾਈ। ਸਹੀ।
ਹਾਂ। ਹਿੰਦੁਸਤਾਨ 'ਚ ਜ਼ਿਆਦਾ ਲੋਕ ਕੌਡੀ ਵੀ ਖੇਡਦੇ ਆਏ।
ਅੱਛਾ।
ਇੱਕ ਮੁਸਲਮਾਨਾਂ ਦੇ ਇੱਕ ਪਾਸੇ ਨੇ, ਉਹ ਕਸਾਈ ਵੱਜਦੇ ਆ ਬੰਗਲੇ ਦੇ, ਉਹ ਬੜੇ ਟੀਮ ਉਹਨਾਂ ਦੀ ਬਣੀ ਸੀ ਭਾਰੀ ਵੱਡੀ।
ਸਹੀ, ਬੰਗਲੇ ਫਾਜ਼ਿਲਕਾ ਦੇ।
ਹਾਂ ਜੀ, ਤੇ ਉਹ ਬਾਹਰ ਵੀ ਆ ਤੇ ਮੁੜ ਲੋਕ ਸਦਾ ਲੈਂਦੇ ਉਹਨਾਂ ਨੂੰ, ਉੱਥੇ ਆ ਤੇ ਆ ਕੇ ਉਹਨਾਂ ਖੇਡਣਾ।
ਠੀਕ।
ਤੇ ਮੁਸਲਮਾਨ ਇੱਕ ਪਾਸੇ ਹੁੰਦੇ ਤੇ ਜਾਂ ਮੁਸਲਮਾਨ ਦਾ ਛੋਰ ਆਪ 'ਚ ਜਿਹੜਾ ਵੀ ਉਹਨਾਂ ਜਾਂ ਉਸ ਪਿੰਡ ਦੇ ਆ ਗਿਆ, ਸਾਰੇ ਵੀ ਆ ਤੇ ਕੌਡੀ ਖੇਡਣੀ ਉੱਥੇ।
ਸਹੀ, ਵੀ ਰਲ ਕੇ ਖੇਡਣੀ ਭਾਵੇਂ ਸਿੱਖਾਂ ਦੇ ਮੁੰਡੇ ਨੇ, ਜਿਹੜੇ ਮਰਜ਼ੀ ਮੁੰਡੇ ਨੇ।
ਆ ਆ ਆ ਰਲ ਤੇ ਖੇਡਣੀ ਛੋਰਾ ਬੱਕਰਾ।
ਸਹੀ ਸਹੀ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਗੱਲਾਂ ਦੱਸੀਆਂ।
ਹਾਂ, ਚਲੋ ਜੀ, ਅੱਲਾ ਤੰਦਰੁਸਤ।
ਬਹੁਤ ਸ਼ੁਕਰੀਆ।